ਔਰ ਕਿਸੇ ਨੇ ਹਿੰਮਤ ਨਹੀਂ કરી ਛੋੜ ਕੇ ਆਨੇ ਦੀ ਸਰਦਾਰ ਜੀ ਔਰ ਉਹਨਕੇ ਬੇਟੇ ਨੇ ਬਾਈਕ ਉਠਾਲੂ ਡਲ ਕੇ ਮੈਨੂੰ ਛੋੜਾ ਸਭ ਕੀ ਜਾਨ ਬਚਾਈ ਉਹਨਾਂ ਨੇ ਅਗਰ ਸਰਦਾਰ ਜੀ ਹੱਲ ਪੈ ਲੇ ਤਾਂ ਹਸਤਾਨ ਬਿਨਾਂ ਹੀ ਨਾ ਹੁੰਦੇ ਮਾਨਸ ਕੀ ਜਾਤ ਸਭੇ ਇੱਕੋ ਪਛਾਨਬੋ ਤੇ ਅਸੀਂ ਨਹੀਂ ਦੇਖਦੇ ਸੀ ਕਿ ਇਹ ਮੁਸਲਮਾਨ ਹੈਗੇ ਆ ਅਸੀਂ ਸਿਰਫ ਇਨਸਾਨੀयत ਇਹਨਾਂ ਦੇ ਵਿੱਚ ਦੇਖੀ ਉਹ ਛੋਟੇ ਛੋਟੇ ਬੱਚੇ ਮਾਸੂਮ ਦੇਖੇ ਤੇ ਸਾਡਾ ਮਨ ਇਹੋ ਸੀ ਕਿ ਕਿਸੇ ਤਰੀਕੇ ਨਾਲ ਇਹਨਾਂ ਦੀ ਜਾਨ ਬਚ ਜੇ ਸਾਨੂੰ 1984 ਦੇ ਵਿੱਚ ਮੈਂ ਤਕਰੀਬਨ 16-17 ਸਾਲ ਦੀ ਮੇਰੀ ਉਮਰ ਸੀ ਅਸੀਂ ਉਹ ਮੰਜ਼ਰ ਵੀ ਦੇਖਿਆ ਹੈ ਬੜਾ ਦੁੱਖ ਦਾ ਉਹ ਸਮਾਂ ਵੀ ਅਸੀਂ ਦੇਖਿਆ ਹੈ ਔਰ ਇਹ ਮਾਹੌਲ ਦੁਬਾਰਾ ਉਹ ਹੀ ਮੰਜ਼ਰ ਸਾਡਾ ਦੇ ਤਾਜ਼ਾ ਹੋ ਗਈ ਹੈ ਉਹ ਯਾਦਾਂ ਸਾਡੇ ਸਾਹਮਣੇ ਆ ਗਈਆਂ ਤੇ ਮੈਂ ਨਹੀਂ ਸੀ ਚਾਹੁੰਦਾ ਕਿ ਜੋ ਅਸੀਂ ਸਾਡੇ ਤੇ ਉਸ ਸਮੇਂ ਬੀਤਿਆ ਉਹੀ ਮੰਜ਼ਰ ਇਹਨਾਂ ਤੇ ਵੀ ਆਏ ਉਹੀ ਇਹਨਾਂ ਦੇ ਉੱਪਰ ਬੀਤੇ ਤੇ ਦੂਜਾ ਉਸ ਸਮੇਂ ਵੀ ਸਾਨੂੰ ਵੀ 1984 ਵੇਲੇ ਸਮਾਜ ਦੇ ਕੁਝ ਲੋਕਾਂ ਨੇ ਬਚਾਇਆ ਸੀ ਉਹ ਉਸ ਸਮੇਂ ਦਾ ਕਰਜ਼ਾ ਸਮਾਜ ਦਾ ਕਰਜ਼ਾ ਸਾਡੇ ਉੱਤੇ ਸੀਗਾ ਤੇ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਉਹ ਕਰਜ਼ਾ ਵਿਆਜ ਸਮੇਤ ਮੋੜਨ ਦਾ ਸੋ ਅਸੀਂ ਕਿਸੇ ਤੇ ਅਸਾਨ ਨਹੀਂ ਕੀਤਾ ਇਹ ਸਾਡੇ ਤੇ ਕਰਜ਼ਾ ਸੀ ਜੋ ਅਸੀਂ ਵਿਆਜ ਸਮੇਤ ਮੋੜਿਆ ਦਿੱਲੀ ਦੇ ਉੱਤਰ ਪੂਰਬੀ ਇਲਾਕੇ ਛੋਈ ਹਿੰਸਾ ਵਿੱਚ 42 ਲੋਕਾਂ ਦੀ ਮੌਤ ਅਤੇ 100 ਤੋਂ ਵੀ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਪੁਸ਼ਟੀ ਹੋ ਚੁੱਕੀ ਹੈ। ਗੋਕਲਪੂਰੀ ਵੀ ਇਸੇ ਇਲਾਕੇ ਵਿੱਚ ਹੈ ਤੇ ਇੱਥੇ ਵੀ ਕਾਫੀ ਹਿੰਸਾ ਦੇਖਣ ਨੂੰ ਮਿਲੀ ਹੈ। ਗੋਕਲਪੁਰ ਵਿੱਚ ਮਹਿੰਦਰ ਸਿੰਘ ਦੇ ਘਰ ਦੇ ਬਿਲਕੁਲ ਪਿੱਛੇ ਇਹ ਉਹ ਮਸਜਿਦ ਹੈ ਜਿੱਥੇ ਨੁਕਸਾਨ ਪਹੁੰਚਾਇਆ ਗਿਆ ਤੇ ਜਿੱਥੇ ਅੱਗ ਲਾਈ ਗਈ। ਇਸੇ ਗੋਕਲਪੁਰ ਵਿੱਚ ਕਈ ਹੋਰ ਘਰ ਵੀ ਨੇ ਤੇ ਦੁਕਾਨਾਂ ਵੀ ਨੇ। नु, नुकसान पहुँचाया गया तो जिन्हों नु साड़ाया गया है एकदम से भीड़ भगदड़ मची और जय श्री नाम के नारे की आवाज़ आने लग गई बाग के गेट बंद करे सबसे पहले मस्जिद के और मस्जिद पर लाठी डंडों से पथराव हो गया ज़बरदस्त वाला फिर थोड़े टाइम हम बहुत सब डर गए चीख पुकार मचने लगी मस्जिद के अंदर तो वो मॉब जो था वो वहाँ से हटा दो पाँच दस मिनट का मौका मिला आगे गया मॉब उस उस दौरान में भागा और सीधा अपने घर में भागा फिर हमारे सामने सरदार जी रहते हैं वो आए उन्होंने कहा बिल्कुल डरो मत हम आपके साथ हैं और उन्होंने मेरी पूरी फैमिली को और मुझे अपने घर में घुसेड़ा हमने अपने घर में ताला ला लगा दिया उसके बाद उन्होंने कहा बिल्कुल घबराओ मेरी फैमिली को उनके लड़के ने और उन्होंने स्कूटी पे बाइक पे ले जा छोड़ा सेफ एरिए में और मेरी पगड़ी बांधी पहले तो पग बांध दिया मेरा पग बांधने के बाद मैं बहुत डर गया मैं घर में था वो मेरी फैमिली को छोड़ गया है उसके बाद मेरे दोस्तों के फ़ोन आने लगे जो और भी फैमिलीस थी गली में हमारे तो फिर उन्हें मैंने फ़ोन करा मैंने कहा भाई हमारे सरदार जी हमें निकालेंगे आप बिल्कुल मत डरो हमने पुलिस को फ़ोन किया पुलिस नहीं आई उसके डेढ़ घंटे बाद दोबारा फिर वो लोग आ गए जब तक तो हम मस्जिद में मौजूद थे यानी करीब तीन घंटे मस्जिद में रहे लेकिन कोई पुलिस वाला आके नहीं दिया वहाँ पे हमने मशवरा किया भाई यहाँ जाना तो बेहतर नहीं है जब कोई लोग नहीं आला घर भी मुसलमानों कम है, है तो ख़तरा है बहुत ज़्यादा तो बाहर निकल गए सरदार जी थे बेचारे एक सरदार जी था एक उनका बेटा था उनके पास वो मोटरसाइकिल थी बुलेट और एक एक्टिव मोटरसाइकिल स्कूटी थी वो चार चार आदमी को बैठाते दो एक और एक दो दो एक वो हमें छोड़ कर जाते थे सरदार जी ने हमारी बहुत हेल्प की ਇਹ ਲੋਕ ਗੋਕਲਪੂਰੀ ਤੋਂ ਕੁਝ ਹੀ ਦੂਰ ਤੇ ਕਰਦਮਪੂਰੀ ਵਿੱਚ ਆਪਣੇ ਜਾਣਕਾਰਾਂ ਦੇ ਘਰਾਂ ਵਿੱਚ ਰਹਿ ਰਹੇ ਹਨ ਇਹਨਾਂ ਦੇ ਘਰ ਤੋੜੇ ਤੇ ਸਾਰੇ ਜਾ ਚੁੱਕੇ ਹਨ ਇਹ ਸਾਰੇ ਡਰੇ ਹੋਏ ਤੇ ਸਦਮੇ ਵਿੱਚ ਹਨ ਪਰ ਨਾਲ ਹੀ ਕੁਝ ਰਾਹਤ ਵੀ ਮਹਿਸੂਸ ਕਰਦੇ ਨੇ ਕਿ ਮਹਿੰਦਰ ਸਿੰਘ ਤੇ ਇੰਦਰਜੀਤ ਸਿੰਘ ਵਰਗੇ ਲੋਕਾਂ ਦੀ ਵਜ੍ਹਾ ਨਾਲ ਇਨਸਾਨੀਅਤ ਹਲੇ ਜ਼ਿੰਦਾ ਹੈ ਅਰਵਿੰਦ ਛਾਵੜਾ ਬੀਬੀਸੀ ਦਿੱਲੀ